हिंदुस्तान को लूट लो, सभी हिंदुस्तानियों को लूट लो, मैं सिकंदर राजा हूं, राजा। जब हिंदुस्तान में कोई बच्चा रोता है तो मां कहती है, सो जा बेटे सो जा, नहीं तो राजा सिकंदर आ जाएगा। ਸਿਕੰਦਰ। ਬਹੁਤ ਸਾਰੇ ਕਮੈਂਟ ਮੇਰੇ ਵੀਰ ਵਧੀਆ ਵੀ ਕਰਦੇ ਨੇ, ਬੜੇ ਅੱਛੇ ਘਰਾਣਿਆਂ ਦੇ, ਜਿਹੜੇ ਅੱਛੇ ਘਰਾਣਿਆਂ ਦੇ ਬੇਟੇ ਬੇਟੀਆਂ ਨੇ, ਉਹ ਸਾਨੂੰ ਕਮੈਂਟ ਵਧੀਆ ਕਰਦੇ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਵਧੀਆ।
ਕਈ ਲੋਕ ਚੰਗੇ ਵੀ ਕਰਦੇ, ਵਧੀਆ ਵੀ ਕਰਦੇ।
ਤੇ ਕਈ ਉਹ ਵੀ ਮੇਰੇ ਦੋਸਤ ਨੇ, ਬਹੁਤ ਵਧੀਆ ਮੇਰੇ ਵੀਰ ਨੇ, ਜਿਹੜੇ ਸਾਨੂੰ ਮਾੜੇ ਕਮੈਂਟ ਵੀ ਕਰਦੇ ਨੇ, ਉਹਨਾਂ ਨੂੰ ਸਲੂਟ ਆ। ਇਹਨਾਂ ਦਾ ਮੇਲ ਹੋਇਆ ਸੀਗਾ, ਮੈਂ ਧਾਰੀਵਾਲ ਸ਼ਹਿਰ ਤੋਂ ਆ ਰਿਹਾ ਸੀਗਾ, ਇਹ ਜਾ ਰਹੀ ਸੀ, ਸਾਡੇ ਅਚਾਨਕ ਟੱਕਰੇ ਹੋਏ।
ਸਾਰੇ ਸਕੂਟਰੀ ਵੱਜ ਗਈ।
ਇਹ ਇਹਦੀ ਸਕੂਟਰੀ ਮੇਰੇ ਮੋਟਰਸਾਈਕਲ 'ਚ ਵੱਜੀ ਤੇ ਆਈ ਇੱਕ ਦੂਜੇ ਨੂੰ ਦੇਖਿਆ ਤੇ ਸਾਨੂੰ ਤਾਂ ਫਿਰ ਆਪਾਂ ਰੀਲਾਂ ਬਣਾਉਣ ਲੱਗ ਗਏ।
ਫਿਰ ਰੀਲ ਬਣਾਉਣ ਦਾ ਵੀ।
ਇਹ ਤੇ ਸੀ ਮਜ਼ਾਕ ਦੀਆਂ ਗੱਲਾਂ।
ਤੇ ਮਤਲਬ।
ਇਹ ਤੁਹਾਨੂੰ ਹੁਣ ਆਪਣੀ ਜ਼ਬਾਨੀ ਦੱਸਣਗੇ ਕਿ ਇਹ ਮੇਰੀਆਂ ਵੀਡੀਓਜ਼ ਦੇਖਦੇ ਸੀ ਤੇ ਫੁੱਲਾਂ ਦੀ ਬਰਸਾਤ ਵੇਖੋ ਉੱਤੋਂ ਹੋ ਰਹੀ, ਕੁਦਰਤ ਦੀ ਕਿੱਡੀ ਦੇਣ ਆ, ਕਿੰਨਾ ਸਵਾਗਤ ਹੋ ਰਿਹਾ ਮੇਰਾ। ਸੁੱਟੋ ਸੁੱਟੋ ਯਾਰ ਫੁੱਲ।
ਮੈਂ ਬੰਬੇ ਵਾਲੇ ਸੰਜੇ ਦੱਤ ਦੀਆਂ ਫਿਲਮਾਂ ਬਹੁਤ ਵੇਖਦੀ, ਮੈਨੂੰ ਬਹੁਤ ਪਸੰਦ ਸੀ ਉਹ, ਮੈਂ ਉਹਨਾਂ ਦੀ ਫੈਨ ਆ। ਜਦੋਂ ਮੈਨੂੰ ਇਹ ਮਿਲੇ ਤੇ ਫਿਰ ਮੈਂ ਸੋਚਿਆ ਕਿ ਮੈਨੂੰ ਬੰਬੇ ਵਾਲੇ ਐਕਟਰ ਮਿਲ ਗਏ ਆ।
ਓਏ ਡੱਬ ਵਿੱਚ ਸਦਾ ਬੱਤੀ ਬੋਰ ਰਹਿੰਦਾ ਏ, ਲੀਡਰਾਂ ਦੇ ਨਾਲ ਹੈਗੀ ਯਾਰੀ ਜੱਟ ਦੀ। ਓਏ ਐਵੇਂ ਤਾਂ ਨੀ ਲੋਕੀ ਗੁਰਦਾਸਪੁਰੀ ਆਖਦੇ, ਪੂਰੇ ਪੰਜੀਆਂ ਪਿੰਡਾਂ 'ਚ ਸਰਦਾਰੀ ਆ ਜੱਟ ਦੀ। ਨੀਟੂ ਸ਼ਟਰਾਂ ਵਾਲਾ ਆਪਣਾ ਵੀਰ ਤੇ ਆਪਣਾ ਰਵੀ ਦੁੱਲਾ ਜੀ, ਪੂਜਾ, ਕਾਫੀ ਸਾਡੀਆਂ ਪਤਾ ਨਹੀਂ ਕਿੰਨੀਆਂ ਕੁ ਮੂਵੀਆਂ, ਸ਼ਾਰਟ ਮੂਵੀਆਂ, ਵੱਡੀਆਂ ਨਹੀਂ, ਵੱਡੀਆਂ ਵੀ ਮੈਂ ਕੀਤੀਆਂ ਨੇ ਦੋ, ਉਹ ਵੀ ਆ ਰਹੀਆਂ। ਇੱਕ ਮੇਰੀ ਨਮੂਨੇ ਪਿਕਚਰ ਆ ਰਹੀ ਹੈ, ਉਹਦੇ ਵਿੱਚ ਮੇਰਾ ਵਿਲਨ ਦਾ ਮੇਨ ਕਰੈਕਟਰ ਹੈ। ਪੂਜਾ ਜੀ ਆ, ਸਾਰੇ ਆ। ਤੇ ਹੁਣ ਮੇਰੀ ਬੰਬੇ ਗੱਲ ਹੋਈ ਆ, ਆਪਣਾ ਬੰਬੇ ਵੀ ਜਾ ਰਹੇ ਹਾਂ ਅਸੀਂ ਦਸਵੇਂ ਮਹੀਨੇ, ਤੇ ਉਸਤਾਦ ਜੀ ਹੁਣਾਂ ਕੋਲ ਜਾਵਾਂਗੇ ਬੰਬੇ, ਉਹਨਾਂ ਨੂੰ ਮਿਲਣ ਜਾ ਰਹੇ ਹਾਂ। ਤੇ ਇੱਥੋਂ ਤੱਕ ਕਿ ਮੇਰੇ ਉਸਤਾਦ ਜੀ ਨੇ ਮੇਰੀ ਸਟੋਰੀ ਪਾਈ ਸੀਗੀ, ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸੰਜੇ ਦੱਤ ਭਾਜੀ ਦਾ। ਵੇਖੋ ਜੀ, ਕੰਮ ਧੰਦਾ ਤੇ ਕਰਨਾ ਹੀ ਪੈਣਾ, ਕਿਉਂਕਿ ਇਕੱਲੀਆਂ ਵੀਡੀਓ ਬਣਾਉਣ ਨਾਲ ਹੀ ਨਹੀਂ ਸਾਡਾ ਗੁਜ਼ਾਰਾ ਹੋਣਾ। ਜਿੰਨੇ ਵੀ ਮੇਰੇ ਵੀਰ ਵੀਡੀਓ ਬਣਾਉਂਦੇ ਨੇ, ਉਹ ਇਕੱਲੀਆਂ ਵੀਡੀਓ ਤੇ ਨਾ ਰਹੋ, ਕਿਉਂਕਿ ਨਾਲ ਨਾਲ ਆਪਣਾ ਕੋਈ ਸਾਈਡ ਬਿਜ਼ਨਸ ਵੀ ਕਰੋ, ਸਾਈਡ ਕੰਮ ਕਰੋ, ਜਿਹਦੇ ਨਾਲ ਰੋਟੀ ਰਾਤ ਨੂੰ ਪੱਕਣੀ ਆ, ਆਟਾ ਗੁੱਝਣਾ ਵਾ, ਘਰ ਹੋਏਗਾ ਤੇ ਖਾਵਾਂਗੇ, ਠੀਕ ਹੈ। ਵੀਡੀਓ ਵੀ ਬਣਾਓ, ਆਪਣਾ ਸ਼ੌਂਕ ਵੀ ਰੱਖੋ, ਸ਼ੌਂਕ ਨੂੰ ਅੱਗੇ ਲੈ ਕੇ ਜਾਓ ਤੇ ਮਿਹਨਤ ਵੀ ਕਰੋ, ਘਰ ਪੈਸੇ ਵੀ ਦਿਓ, ਰੋਟੀ ਰੱਜ ਕੇ ਖਾਓ। ਹਰੇਕ ਤੇ ਜਦੋਂ ਚੰਗਾ ਸਮਾਂ ਆਉਂਦਾ, ਮਾੜੇ ਸਮੇਂ 'ਚ ਉਹਦਾ ਕੋਈ ਸਾਥ ਨਹੀਂ, ਜਦੋਂ ਚੰਗਾ ਸਮਾਂ ਆਉਂਦਾ ਨਾ, ਦੋ ਚਾਰ ਰੁਪਈਏ ਆਉਂਦਾ ਪੈਂਦੇ ਆ, ਤੇ ਸਾਰੇ ਰਿਸ਼ਤੇਦਾਰ, ਯਾਰ ਦੋਸਤ, ਮਿੱਤਰ ਸਾਰੇ ਉਹਨੂੰ ਬਾਰ-ਬਾਰ ਫੋਨ ਕਰਨਗੇ, ਹੈਲੋ ਕੀ ਹਾਲ ਆ ਸਾਹਿਬ ਜੀ, ਭਾਜੀ ਕੀ ਹਾਲ ਆ।
ਉਦੋਂ ਸਾਰੇ ਹੀ ਉਹਦੇ ਹੁੰਦੇ ਆ।
धंधा शुरू करने से पहले जहां जहां भी तेरी पहुंच है ना, उन सबसे मेरी रिपोर्ट मंगवा लेना। अगर किसी एक ने भी धंधा शुरू करने की सलाह दी ना तुझे, तो वर्दी की कसम तेरे धंधे का रिबन काटने मैं खुद आऊंगा।
ਅ, ਜੁੜੇ ਹੋ ਤੁਸੀਂ Awaam Media ਦੇ ਨਾਲ ਤੇ ਮੈਂ ਹਾਂ ਪਾਇਲ, ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਗਰੀਬਾਂ ਦੇ ਸੰਜੇ ਦੱਤ ਦੇ ਨਾਲ। ਸੰਜੇ ਦੱਤ ਉਹ ਨਹੀਂ ਜਿਹੜਾ ਕਿ ਤੁਸੀਂ ਬਾਲੀਵੁੱਡ ਦੀ ਮੂਵੀਜ਼ ਦੇ ਵਿੱਚ ਦੇਖਦੇ ਹੋ, ਬਲਕਿ ਇਹ ਸੰਜੇ ਦੱਤ ਉਹ ਆ ਗਰੀਬਾਂ ਦਾ ਸੰਜੇ ਦੱਤ, ਜਿਹੜੇ ਕਿ ਸੋਸ਼ਲ ਮੀਡੀਆ ਤੇ ਬਹੁਤ ਇਹਨਾਂ ਦੀ instagrame ਤੇ ਵੀਡੀਓਜ਼ ਵਾਇਰਲ ਹੁੰਦੀਆਂ ਨਜ਼ਰ ਆ ਰਹੀਆਂ। ਤੇ ਆਓ ਇਹਨਾਂ ਨਾਲ ਖਾਸ ਗੱਲਬਾਤ ਕਰਕੇ ਦੇਖਦੇ ਹਾਂ। ਤੇ ਆਓ ਅਸੀਂ ਗੱਲਬਾਤ ਕਰਦੇ ਹਾਂ। ਜੇਕਰ ਗੱਲ ਕਰੀਏ ਤੇ ਤੁਸੀਂ ਗਰੀਬਾਂ ਦਾ ਸੰਜੇ ਦੱਤ ਨਾਮ ਤੁਹਾਡੇ ਮਨ 'ਚ ਇਸ ਤਰ੍ਹਾਂ ਦਾ ਕੀ ਖਿਆਲ ਆਇਆ ਕਿ ਤੁਸੀਂ ਰੱਖਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਜਿਹੜਾ ਨਾਮ ਗਰੀਬਾਂ ਦਾ ਸੰਜੇ ਦੱਤ ਦਿੱਤਾ ਗਿਆ ਹੈ, ਇਹ ਪਬਲਿਕ ਦਾ ਪਿਆਰ ਹੈ ਤੇ ਪਬਲਿਕ ਨੇ ਨਾਮ ਦਿੱਤਾ ਹੈ, ਕਿਉਂਕਿ ਅਸੀਂ ਵੀਡੀਓਜ਼ ਬਣਾਉਂਦੇ ਸੀਗੇ ਤੇ ਉਹਦੇ ਲਈ ਮੈਂ ਲੁੱਕ ਰੱਖਦਾ ਸੀ, ਤੇ ਕਿਉਂਕਿ ਮੈਨੂੰ ਸੰਜੇ ਦੱਤ ਦਾ ਮੈਂ ਸ਼ੁਰੂ ਤੋਂ ਹੀ ਫੈਨ ਆ ਤੇ ਉਹਦੀਆਂ ਮੈਂ ਫਿਲਮਾਂ ਦੇਖਦਾ ਸੀ ਤੇ ਉਹਦੇ ਵਾਂਗੂ ਐਕਟਿੰਗ ਕਰਦਾ ਸੀ। ਤੇ ਉਹ ਜਦੋਂ ਮੈਨੂੰ ਆਪਣੇ ਵੱਲੋਂ ਤੇ ਲੋਕਾਂ ਨੇ ਮੈਨੂੰ ਮਖੌਲ ਕੀਤਾ ਕਿ ਗਰੀਬਾਂ ਦਾ ਸੰਜੇ ਦੱਤ, ਤੇ ਉਹ ਉਹਨਾਂ ਦਾ ਮਖੌਲ ਹੀ ਮੇਰਾ ਨਾਮ ਬਣ ਗਿਆ।
ਜਿਵੇਂ ਮਤਲਬ ਉਹਨਾਂ ਨੇ ਤੁਹਾਨੂੰ ਮਖੌਲ ਕੀਤਾ, ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਨੈਗੇਟਿਵ ਇੰਪੈਕਟ ਪਿਆ ਹੋਊਗਾ?
ਕੋਈ ਗੱਲ ਨਹੀਂ, ਕਰਦੇ ਨੇ ਲੋਕੀ, ਗੱਲਾਂ ਤਾਂ ਕਰਨੀਆਂ ਹੁੰਦੀਆਂ ਨੇ। ਅੱਛੀ ਵੀਡੀਓ ਕੋਈ ਬਣਾਵੇ ਉਹਨੂੰ ਵੀ ਗੱਲਾਂ, ਕੋਈ ਮਾੜੀ ਬਣਾਉਂਦਾ ਉਹਨੂੰ ਵੀ ਗੱਲਾਂ ਕਰਦੇ ਆ, ਕਿਉਂਕਿ ਕੰਮ ਕਰਦਾ ਕੋਈ ਦੇਖ ਨਹੀਂ ਸਕਦਾ ਅੱਜ ਕੱਲ੍ਹ, ਹੈ ਨਾ।
ਤੇ ਜੇ ਮਤਲਬ ਕਿਤੇ ਨਾ ਕਿਤੇ ਤੁਹਾਨੂੰ ਲੋਕਾਂ ਨੇ ਟਰੋਲ ਵਗੈਰਾ ਕੀਤਾ ਹੋਵੇ ਤੇ ਤੁਹਾਡੇ ਤੇ ਕੀ ਇੰਪੈਕਟ ਪਿਆ ਹੋਵੇ ਉਸ ਚੀਜ਼ ਨੂੰ ਲੈ ਕੇ?
ਆਪਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਹੀ ਨਹੀਂ, ਆਪਾਂ ਆਪਣੇ ਕੰਮ ਨਾਲ ਮਤਲਬ ਰੱਖਦੇ ਆ, ਵੀਡੀਓਸ ਬਣਾਉਣਾ ਹੀ ਬਸ, ਵੀ ਕੋਈ ਆਪਣੀ ਆਪਾਂ ਮੰਜ਼ਿਲ ਨੂੰ ਅੱਗੇ ਲੈ ਕੇ ਵਧਣਾ। ਜੇ ਆਪਾਂ ਪਿੱਛੇ ਨੂੰ ਵੇਖਾਂਗੇ ਤੇ ਫਿਰ ਆਪਾਂ ਅੱਗੇ ਨਹੀਂ ਵਧ ਸਕਦੇ।
ਇਹ ਤੇ ਗੱਲ ਬਿਲਕੁਲ ਸਹੀ ਹੈ, ਜੇ ਆਪਾਂ ਪਿੱਛੇ ਨੂੰ ਦੇਖਾਂਗੇ ਤੇ ਆਪਾਂ ਬਿਲਕੁਲ ਵੀ ਅੱਗੇ ਨਹੀਂ ਵੱਧ ਸਕਦੇ। ਜੇਕਰ ਆਪਾਂ ਗੱਲ ਕਰੀਏ ਕਿ ਤੁਸੀਂ ਕਹਿ ਰਹੇ ਕਿ ਸੰਜੇ ਦੱਤ ਦਾ ਮੈਂ ਬਹੁਤ ਵੱਡਾ ਫੈਨ ਆ, ਜੇ ਤੁਸੀਂ ਇੱਕ ਡਾਇਲੋਗ ਉਹਨਾਂ ਦਾ ਪੇਸ਼ ਕਰਨਾ ਚਾਹੋ।
जी। ए माँ, काय को इतना खुन्नस दे रेली तू? हाँ, तेरा रघु तो खड़ा है तेरे सामने। <laughs> इसे देख रही, इसे असली है असली। कितना? पचास तोला, पचास तोला। <laughs> और एक चकासी दिखाऊं क्या? इसे बोलते हैं घोड़ा। क्या? दो पेटी का। अरे तू नहीं समझेगी माँ, दो पेटी मतलब दो लाख। और इसको बोलते हैं घोड़ा। इस पे ऐसे उंगली रखी और तान लिया जिस पे तानना है, ट्रिगर दबाया और खेल खलास। <laughs> ਇਸ ਤਰ੍ਹਾਂ ਕਰਕੇ ਨਾ ਉਹਦੀ ਅਸੀਂ ਰੀਸ ਨਹੀਂ ਕਰ ਸਕਦੇ, ਕਿਉਂਕਿ ਸਾਡਾ ਉਹ ਉਸਤਾਦ ਹੈ। ਅਸੀਂ ਤੇ ਮਾੜਾ ਮੋਟਾ ਡਾਇਲੌਗ ਉਹਦਾ ਇਸ ਤਰ੍ਹਾਂ ਬੋਲ ਸਕਦੇ ਹਾਂ।
ਤੇ ਜਿਵੇਂ ਮਤਲਬ ਤੁਸੀਂ ਟਿਕਟੋਕ ਤੇ ਸਟਾਰਟਿੰਗ ਕੀਤੀ ਸੀ ਵੀਡੀਓਜ਼ ਬਣਾਉਣੀਆਂ ਤੇ ਟਿਕਟੋਕ ਬੰਦ ਹੋ ਗਿਆ, ਤੇ ਫਿਰ ਤੁਹਾਡੇ ਤੇ ਕਿਸ ਤਰ੍ਹਾਂ ਦਾ ਮਤਲਬ ਇੰਪੈਕਟ ਪਿਆ ਕਿ ਸੋਚਿਆ ਨਹੀਂ ਦੁਬਾਰਾ ਮੈਂ ਕਿਸ ਤਰ੍ਹਾਂ ਕੰਟੀਨਿਊ ਕਰੂੰਗਾ?
ਉਸ ਤੋਂ ਬਾਅਦ ਆਪਾਂ ਫਿਰ ਆਪਣਾ instagrame ਤੇ ਵੀਡੀਓ ਬਣਾਉਣੀ ਸ਼ੁਰੂ ਕਰਤੀ ਆ। ਉੱਤੇ ਆਪਾਂ ਆਈਡੀ ਬਣਾਈ ਤੇ ਉੱਤੇ ਆਪਾਂ ਵੀਡੀਓ ਪਾਉਣੀ ਸ਼ੁਰੂ ਕਰਤੀਆਂ। ਉੱਤੇ ਵੀ ਵਧੀਆ ਲੱਗਾ, ਲੋਕਾਂ ਨੇ ਪਿਆਰ ਦਿੱਤਾ, ਵਿਊਜ਼ ਵੀ ਆਏ, ਲਾਈਕ ਸ਼ੇਅਰ ਕਮੈਂਟ ਕੀਤਾ, ਲੋਕਾਂ ਨੇ ਪਿਆਰ ਦਿੱਤਾ ਵਧੀਆ। ਤੇ ਨਾਲ ਅਸੀਂ YouTube ਤੇ ਵੀ ਪਾਈ ਗਏ। ਤੇ ਮੈਂ ਕਾਫੀ ਮੂਵੀਆਂ ਕੀਤੀਆਂ ਨੇ, ਸ਼ਾਰਟ ਮੂਵੀਆਂ, ਗਾਣੇ ਕੀਤੇ ਨੇ। ਤੇ ਹੁਣ ਮੇਰੀ ਤੇ ਨੀਟੂ ਭਾਜੀ ਦੀ ਤੇ ਪੂਜਾ ਦੀ ਫੇਰ ਆ ਰਹੀ ਆ ਆਪਣਾ ਆ ਮੂਵੀ ਸਿਕੰਦਰ, ਸਿਕੰਦਰ ਕੀਤੀ, ਫੌਜੀ ਫਾਰਮਰ ਤੇ ਜਮਰਾਜ ਮੂਵੀ ਕੀਤੀ ਆ ਮੈਂ। ਬਾਕੀ ਕਾਫੀ ਗਾਣੇ ਕੀਤੇ ਨੇ ਪੰਜਾਬੀ।
ਜੇਕਰ ਸਿਕੰਦਰ ਮੂਵੀ ਦਾ ਤੁਸੀਂ ਕੋਈ ਡਾਇਲੋਗ ਦਰਸ਼ਕਾਂ ਅੱਗੇ ਪੇਸ਼ ਕਰਨਾ ਚਾਹੋ?
ਜ਼ਰੂਰ ਕਰਾਂਗੇ। ਸਿਕੰਦਰ 'ਚ ਮੇਰਾ ਇਹ ਡਾਇਲੋਗ ਆ, ਮੇਰਾ ਬਾਦਸ਼ਾਹ ਦਾ ਰੋਲ ਆ ਰਾਜੇ ਸਿਕੰਦਰ ਦਾ, ਤੇ ਉਹ 'ਚ ਮੇਰਾ ਡਾਇਲੋਗ ਸੀਗਾ, हिंदुस्तान को लूट लो, सभी हिंदुस्तानियों को लूट लो, मैं सिकंदर राजा हूं, राजा। जब हिंदुस्तान में कोई बच्चा रोता है तो मां कहती है, सो जा बेटे सो जा, नहीं तो राजा सिकंदर आ जाएगा, सिकंदर। ਆਹ ਡਾਇਲੋਗ ਆ ਮੇਰਾ ਉਹ 'ਚ, ਤੇ ਨੀਟੂ ਮੇਰਾ ਵਜ਼ੀਰ ਹੁੰਦਾ ਤੇ ਇਹਨਾਂ ਦਾ ਵੀ ਕਿਰਦਾਰ ਵਧੀਆ, ਇਹਨਾਂ ਦਾ ਰੋਲ ਆ। ਤੇ ਹੋਰ ਵੀ ਕਾਫੀ ਆਰਟਿਸਟ ਨੇ, ਰਵੀ ਦੁੱਲਾ ਹੈ ਤੇ ਬੈਨ ਹੂਰ ਵੀ ਹੈ ਵੀਰ ਆਪਣਾ, ਤੇ ਬਾਕੀ ਕਾਫੀ ਐਕਟਰ ਆ ਤੇ ਵਧੀਆ ਪਿਕਚਰ ਆ। ਨੀਟੂ ਸ਼ਟਰਾਂ ਵਾਲਾ ਉਹ ਮੇਰਾ ਵਜ਼ੀਰ ਬਣਿਆ ਵਾ ਤੇ ਆ ਪੰਦਰਾਂ ਤਰੀਕ ਤੇ ਰਿਲੀਜ਼ ਹੋ ਰਹੀ ਹੈ ਉਹ।
ਤੇ ਜੇਕਰ ਹੁਣ ਗੱਲ ਕਰੀਏ, ਤੁਹਾਡਾ ਪੂਜਾ ਮੈਮ ਦੇ ਨਾਲ ਕਿਸ ਤਰ੍ਹਾਂ ਕੰਟੈਕਟ ਹੋਇਆ?
ਵੇਖੋ ਜੀ, ਐਦਾਂ ਹੀ ਤੁਰੇ ਫਿਰਦੇ ਮਿਲ ਜਾਂਦੇ। ਵੇਖੋ, ਜਿੱਦਾਂ ਤੁਸੀਂ ਲੱਭਦੇ ਲੱਭਦੇ ਸਾਨੂੰ ਮਿਲ ਹੀ ਗਏ ਜੇ, ਉਦਾਂ ਇਹ ਵੀ ਸਾਨੂੰ ਮਿਲ ਗਈ।
ਠੀਕ ਹੈ, ਤੇ ਕਿਤੇ ਨਾ ਕਿਤੇ ਜਿਵੇਂ ਮਤਲਬ ਤੁਸੀਂ ਵੀਡੀਓਜ਼ ਵਗੈਰਾ ਬਣਾਉਂਦੇ ਹੋ ਤੇ ਕੋਈ ਨੈਗੇਟਿਵ ਕਮੈਂਟਸ ਵਗੈਰਾ ਆਉਂਦੇ ਤੇ ਉਹਦਾ ਤੁਹਾਡੇ ਤੇ ਕੀ ਇੰਪੈਕਟ ਪੈਂਦਾ ਵਾ?
ਅਸੀਂ ਪਹਿਲੀ ਗੱਲ ਤੇ ਅਸੀਂ ਅਨਪੜ੍ਹ ਜੇ ਬੰਦੇ ਆ, ਇੰਗਲਿਸ਼ ਸਾਨੂੰ ਘੱਟ ਆਉਂਦੀ, ਪੰਜਾਬੀ ਕਦੀ ਪੜ੍ਹੀ ਨਹੀਂ ਤੇ ਕਮੈਂਟ ਆਹ ਕਦੀ ਪੜ੍ਹੇ ਹੀ ਨਹੀਂ। ਅਸੀਂ ਕਮੈਂਟ ਪੜ੍ਹਦੇ ਹੀ ਨਹੀਂ। ਬਹੁਤ ਸਾਰੇ ਕਮੈਂਟ ਮੇਰੇ ਵੀਰ ਵਧੀਆ ਵੀ ਕਰਦੇ ਨੇ, ਬੜੇ ਅੱਛੇ ਘਰਾਣਿਆਂ ਦੇ, ਜਿਹੜੇ ਅੱਛੇ ਘਰਾਣਿਆਂ ਦੇ ਬੇਟੇ ਬੇਟੀਆਂ ਨੇ, ਉਹ ਸਾਨੂੰ ਕਮੈਂਟ ਵਧੀਆ ਕਰਦੇ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਵਧੀਆ।
ਕਈ ਲੋਕ ਚੰਗੇ ਵੀ ਕਰਦੇ, ਵਧੀਆ ਵੀ ਕਰਦੇ।
ਤੇ ਕਈ ਉਹ ਵੀ ਮੇਰੇ ਦੋਸਤ ਨੇ, ਬਹੁਤ ਵਧੀਆ ਮੇਰੇ ਵੀਰ ਨੇ, ਜਿਹੜੇ ਸਾਨੂੰ ਮਾੜੇ ਕਮੈਂਟ ਵੀ ਕਰਦੇ ਨੇ, ਉਹਨਾਂ ਨੂੰ ਸਲੂਟ ਆ। ਕਮੈਂਟ ਮਾੜੇ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਇਹੋ ਜਿਹੇ ਕਮੈਂਟ ਕਰਿਆ ਕਰੋ।
ਵਧੀਆ ਗੱਲ ਆ ਯਾਰ, ਕਿਉਂਕਿ ਸਾਨੂੰ ਕਮੈਂਟ ਆਉਣਗੇ, ਸਾਨੂੰ ਦੱਸਣਗੇ ਸਾਡੀਆਂ ਕਮੀਆਂ, ਜੋ ਵੀ ਸਾਡੀ ਐਕਟਿੰਗ 'ਚ ਕਮੀ ਆ ਨਾ, ਉਹ ਸਾਨੂੰ ਦੱਸਣਗੇ ਤੇ ਫਿਰ ਹੀ ਸਾਨੂੰ ਪਤਾ ਲੱਗੂਗਾ।
ਤੇ ਜਿਵੇਂ ਕਿ ਮੈਮ ਇਹਨਾਂ ਨੇ ਕਿਹਾ ਵਾ ਕਿ ਇਸ ਤਰ੍ਹਾਂ ਹੀ ਮਤਲਬ ਮੇਲ ਹੋ ਗਿਆ, ਤੁਸੀਂ ਥੋੜਾ ਜਿਹਾ ਮਤਲਬ ਜਾਣਕਾਰੀ ਨੂੰ ਪੇਸ਼ ਕਰੋਗੇ ਦਰਸ਼ਕਾਂ ਅੱਗੇ ਕਿ ਕਿਸ ਤਰ੍ਹਾਂ ਮੇਲ ਹੋਇਆ ਤੁਹਾਡਾ?
ਇਹਨਾਂ ਦਾ ਮੇਲ ਹੋਇਆ ਸੀਗਾ, ਮੈਂ ਧਾਰੀਵਾਲ ਸ਼ਹਿਰ ਤੋਂ ਆ ਰਿਹਾ ਸੀਗਾ, ਇਹ ਜਾ ਰਹੀ ਸੀ, ਸਾਡੇ ਅਚਾਨਕ ਟੱਕਰੇ।
ਸਾਰੇ ਸਕੂਟਰੀ ਵੱਜ ਗਈ।
ਇਹ ਇਹਦੀ ਸਕੂਟਰੀ ਮੇਰੇ ਮੋਟਰਸਾਈਕਲ 'ਚ ਵੱਜੀ ਤੇ ਆਈ ਇੱਕ ਦੂਜੇ ਨੂੰ ਦੇਖਿਆ ਤੇ ਸਾਨੂੰ ਤਾਂ ਫਿਰ ਆਪਾਂ ਰੀਲਾਂ ਬਣਾਉਣ ਲੱਗ ਗਏ।
ਫਿਰ ਰੀਲ ਬਣਾਉਂਦਾ ਵੀ।
ਤੇ ਮਤਲਬ
ਇਹ ਤੇ ਸੀ ਮਜ਼ਾਕ ਦੀਆਂ ਗੱਲਾਂ। ਇਹ ਤੁਹਾਨੂੰ ਹੁਣ ਆਪਣੀ ਜ਼ਬਾਨੀ ਦੱਸਣਗੇ ਕਿ ਇਹ ਮੇਰੀਆਂ ਵੀਡੀਓਜ਼ ਦੇਖਦੇ ਸੀ ਤੇ ਫੁੱਲਾਂ ਦੀ ਬਰਸਾਤ ਵੇਖੋ ਉੱਤੋਂ ਹੋ ਰਹੀ, ਕੁਦਰਤ ਦੀ ਕਿੱਡੀ ਦੇਣ ਆ, ਕਿੰਨਾ ਸਵਾਗਤ ਹੋ ਰਿਹਾ ਮੇਰਾ, ਸੁੱਟੋ ਸੁੱਟੋ ਯਾਰ ਫੁੱਲ। ਤੇ ਇਸ ਤਰ੍ਹਾਂ ਕਰਕੇ ਨਾ ਇਹ ਮੇਰੇ ਮੇਰੇ ਨਹੀਂ ਫੈਨ ਸੀਗੇ, ਇਹ ਮੇਰੇ ਉਸਤਾਦ ਜੀ ਸੰਜੇ ਦੱਤ ਦੇ ਫੈਨ ਸੀਗੇ। ਇਹਨਾਂ ਮੇਰੀਆਂ ਵੀਡੀਓ ਦੇਖੀਆਂ ਤੇ ਇਹਨਾਂ ਨੇ ਆਪਣੇ
ਮੇਰੇ ਜੀਜੂ ਨਹੀਂ ਵੇਖਦੇ ਸੀ ਨਾ ਇਹਨਾਂ ਦੀਆਂ ਵੀਡੀਓ, ਤੇ ਫਿਰ ਮੇਰੇ ਜੀਜੂ ਇਹ ਲੰਘਦੇ ਜਾਣ ਤੇ ਮੇਰੇ ਜੀਜੂ ਹੁਣਾਂ ਨੂੰ ਘਰ ਬੁਲਾਇਆ ਕਿ ਭਾਜੀ ਤੁਸੀਂ ਉਹ ਚਾਹ ਪੀ ਕੇ ਜਾਇਓ।
ਹਾਂਜੀ।
ਫਿਰ ਇਹ ਘਰ ਆਏ ਤੇ ਫਿਰ ਅਸੀਂ ਇਹਨਾਂ ਨੂੰ ਚਾਹ ਪਾਣੀ ਪਿਆ ਲਿਆ ਤੇ ਫਿਰ ਬੈ- ਫਿਰ ਬੈਠੇ ਫਿਰ ਬੈਠੇ ਘਰ, ਫਿਰ ਕਹਿੰਦੇ ਕਿ ਅਸੀਂ ਵੀਡੀਓ ਬਣਾਉਂਦੇ ਆ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਸਾਨੂੰ ਵੀ ਨਾਲ ਲੈ ਆਇਆ ਕਰੋ।
ਹਾਂ, ਚਾਹ ਤੋਂ ਮੈਂ ਭੁੱਖਾ ਹਾਂ ਨਾ।
ਮੈਂ ਕਿਹਾ ਮੈਨੂੰ ਵੀ ਸ਼ੌਂਕ ਆ, ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀ ਵੀਡੀਓ ਬਣਾਉਣ ਦਾ। ਤੇ ਫਿਰ ਇਹ ਕਹਿੰਦੇ ਕਿ ਤੁਸੀਂ ਸਾਡੇ ਨਾਲ ਹੀ ਬਣਾ ਲਿਆ ਕਰੋ। ਫਿਰ ਉਦੋਂ ਤੋਂ ਅਸੀਂ ਇਕੱਠੇ ਹੀ ਵੀਡੀਓ ਬਣਾਉਂਦੇ।
ਨਹੀਂ, ਮੈਂ ਨਹੀਂ ਕਿਹਾ ਸਾਡੇ ਨਾਲ ਬਣਾਇਆ, ਤੁਸੀਂ ਕਿਹਾ ਵੀ ਭਾਜੀ ਸਾਡੇ ਨਾਲ ਵੀ ਬਣਾ ਲਿਆ ਕਰੋ।
ਤੁਸੀਂ ਕਿਹਾ।
ਨਹੀਂ, ਵਧੀਆ ਗੱਲ ਆ। ਵੇਖੋ ਜੀ, ਜੋੜੀ ਹੋਵੇ ਤਾਂ ਫੇਰ ਹੀ ਵੀਡੀਓ ਜੱਚਦੀ ਆ, ਤੇ ਫਿਰ ਆਪਾਂ ਜੋੜੀ ਬਣ ਗਏ। ਰਵੀ ਦੁੱਲਾ ਭਾਜੀ, ਅਸੀਂ, ਇਹ ਸਾਡੀ ਟੀਮ ਵਧੀਆ, ਸਾਰੇ ਹੀ ਵਧੀਆ ਕੰਮ ਕਰਦੇ ਨੇ। ਤੇ ਫਿਰ ਇਹਨਾਂ ਨਾਲ ਸਾਡੀ ਡਿਊਟ ਵੀਡੀਓ, ਸ਼ਾਰਟ ਵੀਡੀਓ ਬਹੁਤ ਜ਼ਿਆਦੇ ਨੇ, ਤੇ ਇਹਨਾਂ ਤੋਂ ਬਗੈਰ ਹੁਣ ਵੀਡੀਓ ਕੋਈ ਚੱਲਦੀ ਨਹੀਂ ਸਾਡੀ।
ਜੇਕਰ ਗੱਲ ਕਰੀਏ ਤੁਹਾਡਾ ਇੱਕ ਚਾਹ ਪੀਣ ਦੇ ਕਰਕੇ ਜਿਹੜਾ ਪੈਚਅਪ ਹੋਇਆ ਤੇ ਤੁਸੀਂ ਇੱਥੋਂ ਵੀਡੀਓਜ਼ ਬਣਾਉਣੀਆਂ ਸਟਾਰਟ ਕਰ ਦਿੱਤੀਆਂ।
ਜੀ ਜੀ ਜੀ।
ਤੇ ਜੇ ਆਪਾਂ ਗੱਲ ਕਰੀਏ, ਤੁਸੀਂ ਵੀਡੀਓ ਤੋਂ ਪਹਿਲਾਂ ਕੀ ਮਤਲਬ ਕੰਮ ਕਰਦੇ ਸੀ?
ਇਹ ਰੋਟੀ ਪਾਣੀ ਪਕਾਉਂਦੀ ਹੁੰਦੀ ਘਰ ਦਾ ਹੀ ਕਰਦੇ।
ਵੀਡੀਓ ਤੋਂ ਪਹਿਲਾਂ ਮੈਂ ਘਰ ਦਾ ਹੀ ਕੰਮ ਕਰਦੀ ਸੀ। ਹਾਂਜੀ, ਘਰੇ ਰਹਿਣਾ ਸਾਰਾ ਦਿਨ ਆਪਣੇ।
ਤੇ ਜਿਵੇਂ ਮਤਲਬ ਤੁਸੀਂ ਮੈਰਿਡ ਹੈਗੇ ਹੋ ਤੇ ਕਿਤੇ ਨਾ ਕਿਤੇ ਤੁਹਾਡੀ ਮਤਲਬ ਲਾਈਫ ਤੇ ਕੋਈ ਇਸ ਤਰ੍ਹਾਂ ਦਾ ਇਫੈਕਟ ਤਾਂ ਨਹੀਂ ਪੈਂਦਾ ਕਿ ਮਤਲਬ ਤੁਸੀਂ ਵੀਡੀਓਜ਼ ਵਗੈਰਾ ਬਣਾਉਂਦੇ ਹੋ, ਤੁਹਾਨੂੰ ਕੋਈ ਟਰੋਲ ਕਰਦਾ ਹੋਵੇ, ਕਿ ਮਤਲਬ ਜਿਵੇਂ ਰਿਲੇਟਿਵਸ ਵਗੈਰਾ ਕਰਦੇ ਹੁੰਦੇ ਆ ਕਮੈਂਟਸ ਕਿ ਇਹ ਕਿਸ ਤਰ੍ਹਾਂ ਦਾ ਮਤਲਬ ਕੰਮ ਵਗੈਰਾ ਵਾ, ਉਹਦੇ ਬਾਰੇ ਤੁਸੀਂ ਕੀ ਥਿੰਕਿੰਗ ਰੱਖਦੇ ਹੋ?
ਹਾਂਜੀ। ਉਹ ਤਾਂ ਤੁਹਾਨੂੰ ਪਤਾ ਵੀ ਲੋਕੀ ਕਰਦੇ, ਕਮੈਂਟ ਵੀ ਕਰਨੇ, ਲੋਕਾਂ ਮਾੜਾ ਵੀ ਬੋਲਣਾ, ਚੰਗਾ ਵੀ ਬੋਲਣਾ ਵਾ, ਪਰ ਮੈਂ ਇਹ ਗੱਲਾਂ ਤੇ ਇੰਟਰਸਟ ਨਹੀਂ ਰੱਖਦੀ। ਮੈਂ ਸਿਰਫ ਆਪਣੇ ਕੰਮ ਵੱਲ ਧਿਆਨ ਰੱਖਣੀ ਆ ਵੀ ਆਪਾਂ ਅੱਗੇ ਜਾ ਕੇ ਕੀ ਬਣਨਾ, ਬਸ ਇੰਨਾ ਹੀ ਆ ਮੇਰਾ ਵੀ ਅੱਗੇ ਅੱਗੇ ਨੂੰ ਵਧਣਾ ਆਪਾਂ, ਪਿੱਛੇ ਨੂੰ ਨਹੀਂ ਜਾਣਾ।
ਜੇ ਤੁਸੀਂ ਆਪਣੀ ਲਾਈਫ ਦਾ ਥੋੜਾ ਜਿਹਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੋ ਤੇ।
ਹਾਂਜੀ, ਮੈਨੂੰ ਬਚਪਨ ਤੋਂ ਸ਼ੌਂਕ ਸੀ। ਮੈਂ ਬੰਬੇ ਵਾਲੇ ਸੰਜੇ ਦੱਤ ਦੀਆਂ ਫਿਲਮਾਂ ਬਹੁਤ ਵੇਖਦੀ, ਮੈਨੂੰ ਬਹੁਤ ਪਸੰਦ ਸੀ ਉਹ, ਮੈਂ ਉਹਨਾਂ ਦੀ ਫੈਨ ਆ। ਜਦੋਂ ਮੈਨੂੰ ਇਹ ਮਿਲੇ ਤੇ ਫਿਰ ਮੈਂ ਸੋਚਿਆ ਕਿ ਮੈਨੂੰ ਬੰਬੇ ਵਾਲੇ ਐਕਟਰ ਮਿਲ ਗਏ ਆ।
ਤੇ ਰੀਲਸ ਬਣਾਉਣ ਦਾ ਜਿਹੜਾ ਸ਼ੌਂਕ ਹੈ, ਤੁਹਾਡੇ ਅੰਦਰ ਕਿਸ ਤਰ੍ਹਾਂ ਉਜਾਗਰ ਹੋਇਆ ਕਿ ਮਤਲਬ ਮੈਂ ਬਣਾਉਣੀ ਹੈ ਜਾਂ ਵੀਡੀਓਜ਼?
ਮੈਨੂੰ ਸ਼ੁਰੂ ਤੋਂ ਬਚਪਨ ਤੋਂ ਹੀ ਸ਼ੌਂਕ ਸੀ ਵੀ ਮੈਂ ਇਹੋ ਕੰਮ ਹੀ ਕਰਨਾ ਵਾ ਬਸ, ਹੋਰ ਕਿਸੇ ਕੰਮ ਦਾ ਮੈਨੂੰ ਸ਼ੌਂਕ ਨਹੀਂ, ਬਸ ਇਹੋ ਹੀ ਆ।
ਤੇ ਵੀਡੀਓਜ਼ ਨਾਲ ਜੇਕਰ ਗੱਲ ਕਰੀਏ, ਤੁਸੀਂ ਸਾਈਡ ਬਾय ਸਾਈਡ ਕੋਈ ਵਰਕ ਵਗੈਰਾ ਕਰਦੇ ਹੋਵੋ?
ਨਹੀਂ।
ਜੇਕਰ ਸਰ ਗੱਲ ਕਰੀਏ, ਤੁਹਾਨੂੰ ਵੀਡੀਓਜ਼ ਬਣਾਉਂਦੇ ਬਣਾਉਂਦੇ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ?
ਵੇਖੋ ਜੀ, ਮੁਸ਼ਕਲਾਂ ਦਾ ਸਾਹਮਣਾ ਗਰੀਬਾਂ ਦੇ ਨੂੰ ਤੇ ਮੁਸ਼ਕਲਾਂ ਹੀ ਮੁਸ਼ਕਲਾਂ ਨੇ। ਤੇ ਸਾਡ ਵੇਖੋ, ਹ- ਅਮੀਰ ਹੋਏ ਗਰੀਬ ਹੋਏ, ਸ਼ੌਂਕ ਹਰ ਦੇ ਦਿਲ 'ਚ ਹੁੰਦਾ। ਇਹ ਮੈਂ ਨਾ ਜਦੋਂ ਗਾਣੇ ਗੁਣੇ ਦੇਖਣੇ ਇਹਨਾਂ ਸਾਰਿਆਂ ਦੇ, ਉਦੋਂ ਟੀਵੀ ਹੁੰਦੇ, ਟੀਵੀਆਂ 'ਚ ਗਾਣੇ ਗੁਣੇ ਦੇਖਣੇ, ਮੈਂ ਕਹਿੰਦਾ ਯਾਰ ਅਸੀਂ ਵੀ ਕਦੇ ਮਾਡਲ ਬਣਾਂਗੇ, ਅਸੀਂ ਵੀ ਕਦੀ ਕਮੇਡੀ ਬਣਾਂਗੇ, ਤੇ ਦਿਲ 'ਚ ਬੜਾ ਸ਼ੌਂਕ ਸੀਗਾ ਬਣਦਾ। ਇਹ ਮੈਂ ਨਾ ਇਹਨੂੰ ਪੁੱਛਿਆ, ਮੈਂ ਕਿਹਾ ਯਾਰ, ਇੱਕ ਮੁੰਡਾ ਮੇਰਾ ਦੋਸਤ ਸੀਗਾ ਲਾਗੇ ਪਿੰਡ ਦਾ ਸੀਗਾ, ਤੇ ਮੈਂ ਕਿਹਾ ਯਾਰ ਆਪਾਂ ਵੀ ਜ਼ਰੂਰ, ਮੈਂ ਕਿਹਾ ਪੀਟੀਸੀ ਚੈਨਲ ਤੇ ਮੈਂ ਆਉਂਗਾ ਜ਼ਰੂਰ। ਉਹ ਮੈਨੂੰ ਧੱਕਾ ਦੇ ਕਹਿੰਦਾ ਜਾ, ਤੇਰੇ ਵਰਗੇ ਉੱਥੇ ਕਈ ਤੁਰੇ ਫਿਰਦੇ ਨੇ। ਮੈਂ ਕਿਹਾ ਯਾਰ ਆਹ ਕਿੱਦਾਂ ਦੀ ਗੱਲ ਹੋਈ? ਮੈਂ ਕਿਹਾ ਨਹੀਂ, ਹੁਣ ਜ਼ਰੂਰ ਆਉਣਾ। ਮੈਂ ਕਿਹਾ ਇੱਧਰ ਦੀ ਦੁਨੀਆ ਇੱਧਰ ਹੋ ਜੇ, ਆਉਣਾ ਹੀ ਆਉਣਾ। ਫਿਰ ਇੱਕ ਮੇਰਾ ਅ, ਦੋਸਤ ਸੀਗਾ, ਉਹਦੇ ਨਾਲ ਮੈਂ ਗੱਲ ਕੀਤੀ, ਉਹਨੇ ਵੀ ਨਾ ਆਪਣਾ ਗਾਇਕਾ ਜਤਿੰਦਰ ਚਾਹਲ, ਉਹ ਹੈਗਾ ਵਾ ਸਬਰ ਕੋਟੀ ਦਾ ਸ਼ਾਗਿਰਦ, ਉਹਦੇ ਫਿਰ ਮੈਂ ਦੋ ਗਾਣੇ ਕੀਤੇ। ਉਹਦਾ ਗਾਣਾ ਪਹਿਲਾ ਕੀਤਾ ਸੀ ਮਾਂ ਤੇਰਾ ਪੁੱਤ, ਦੂਜਾ ਕੀਤਾ ਸੀ ਮੈਂ punjab. ਉਹ ਗਾਣਾ ਫਿਰ ਜੋਸ਼ ਜੋਸ਼ ਚੈਨਲ ਤੇ ਉਹਦੀ ਐਡ ਲੱਗੀ ਵੀਹ ਦਿਨ ਦੀ।
ਤੇ ਫਿਰ ਜਦੋਂ ਉਹ ਟੀਵੀ ਤੇ ਆਇਆ, ਸਾਰੀ ਦੁਨੀਆ ਮੈਨੂੰ ਆਪਣੇ ਜਿੰਨੇ ਹੀ ਲੋਕ, ਉਹ ਭਾਜੀ ਤੁਸੀਂ ਟੀਵੀ ਤੇ ਆ ਰਹੇ ਹੋ, ਤੁਹਾਡਾ ਗਾਣਾ ਆ ਰਿਹਾ, ਤੁਹਾਡਾ ਗਾਣਾ ਆ ਰਿਹਾ ਗਾ। ਮੈਂ ਕਿਹਾ ਮਾਲਕਾ ਸ਼ੁਕਰ ਆ ਤੇਰਾ। ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਕਰਨੀਆਂ। ਬਾਅਦ ਚ ਫਿਰ ਐਸੀ ਮਾਲਕ ਨੇ ਕਿਰਪਾ ਕੀਤੀ, ਉਸ ਤੋਂ ਬਾਅਦ ਆ ਟਿਕਟੌਕ ਚੱਲ ਪਿਆ ਤੇ ਮੈਨੂੰ ਟਿਕਟੌਕ ਬਾਰੇ ਨੌਲੇਜ ਨਹੀਂ ਗਈ ਸੀ। ਤੇ ਮੇਰੇ ਪਿੰਡ ਦਾ ਮੁੰਡਾ ਸੀਗਾ ਸ਼ਮਾ ਕਾਲੋ, ਤੇ ਉਹ ਟਿਕਟੌਕ ਬਣਾਉਂਦੇ ਸੀਗੇ, ਤੇ ਉਹ ਇੱਕ ਦਿਨ ਮੈਨੂੰ ਮਿਲੇ, ਕਹਿੰਦੇ ਇੱਧਰ ਆਓ ਭਾਜੀ, ਤੁਹਾਡੇ ਆਇਆ ਨਾ ਟਿਕਟੌਕ ਤੇ ਵੀਡੀਓ ਬਣਾ। ਮੈਂ ਕਿਹਾ ਯਾਰ ਟਿਕਟੌਕ ਕੀ ਆ, ਮੈਨੂੰ ਨਹੀਂ ਪਤਾ। ਮੈਂ ਕਿਹਾ, ਕਹਿੰਦੇ ਤੁਸੀਂ ਇਦਾਂ ਕਰੋ, ਤੁਸੀਂ ਐਕਟਰ ਹੋ, ਵਧੀਆ ਐਕਟਿੰਗ ਕਰਦੇ, ਕਰੋ। ਮੈਂ ਨਾ ਮੈਂ ਕਿਹਾ ਡਾਇਲੋਗ ਮੈਂ ਬੋਲਣਾ ਕਿ ਇਹ ਚੋਂ? ਕਹਿੰਦੇ ਇਹ ਵੀ ਮੇਲਾ ਫਿਲਮ ਦਾ ਡਾਇਲੋਗ ਆ, ਤੁਸੀਂ ਡੰਡ ਮਾਰਨੇ ਟਿੱਕਾ ਲਾ ਕੇ, ਮੈਂ ਮਾਰਾਂ। ਮੈਂ ਕਿਹਾ ਜਦੋਂ ਡੰਡ ਮਾਰਨ ਡਿਆ ਤੇ ਮ- ਇਸ ਗਾਉਂ ਮੇ ਫਿਰ ਮੇਲਾ ਲੱਗੇਗਾ। ਉਹਨਾਂ ਨੇ ਟਿਕਟੌਕ ਤੇ ਬਣਾ ਕੇ ਚਾੜੀ ਵੀਡੀਓ, ਮੈਨੂੰ ਤਾਂ ਇੰਨੀ ਨੌਲੇਜ ਹੀ ਨਹੀਂ ਸੀ। ਉਹਨਾਂ ਜਦੋਂ ਵੀਡੀਓ ਚਾੜੀ ਤੇ ਅਜੇ ਪੰਦਰਾਂ ਕੁ ਮਿੰਟ ਹੀ ਹੋਏ ਆ ਤੇ ਵੀਹ ਹਜ਼ਾਰ, ਪੱਚੀ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਇੱਕੋ ਦਿਨ ਚ ਦੀ ਲੱਖ ਹੋ ਗਈ। ਉਹ ਮੇਰੇ ਪਿੱਛੇ ਵੀ ਭਾਜੀ ਆਓ ਅੱਜ ਫਿਰ। ਮੈਂ ਕਿਹਾ ਯਾਰ ਇੰਨੀ ਵੀਡੀਓ ਚੱਲਣ ਡਈ ਮੇਰੀ। ਕਹਿੰਦੇ ਭਾਜੀ ਵੇਖੋ ਕਮੈਂਟ ਕਿੰਨੇ ਆ ਰਹੇ ਨੇ। ਮੈਂ ਕਿਹਾ ਚਲੋ। ਫਿਰ ਮੈਂ ਦੋ ਤਿੰਨ ਦਿਨਾਂ ਬਾਅਦ ਲਗਾਤਾਰ ਫਿਰ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਮੁੜ ਕੇ ਬਾਅਦ ਚ ਫਿਰ ਮੈਨੂੰ ਪਤਾ ਲੱਗਾ, ਫਿਰ ਮੈਂ ਖੁਦ ਦਾ ਚੈਨਲ ਬਣਾ ਲਿਆ। ਮੈਂ ਆਪਣਾ ਮੋਬਾਈਲ ਲਿਆ, ਪਹਿਲਾਂ ਤਾਂ ਮੇਰੇ ਕੋਲ ਦੂਜਾ ਸੀਗਾ ਉਹ ਬਟਨ ਵਾਲਾ, ਬਾਅਦ ਚ ਮੈਂ ਦੂਜਾ ਮੋਬਾਈਲ ਲਿਆਂਦਾ ਰੁਪਈਆ ਸੱਤ ਹਜ਼ਾਰ ਖਰਚ ਕੇ, ਤੇ ਉਦੋਂ ਸੱਤ ਹਜ਼ਾਰ ਦਾ ਆ ਜਾਂਦਾ ਸੀ ਮੋਬਾਈਲ। ਤੇ ਮੈਂ ਮੋਬਾਈਲ ਲੈ ਕੇ ਤੇ ਮੈਂ ਵੀਡੀਓ ਬਣਾਉਣੀਆਂ ਸਟਾਰਟ ਕਰਤੀਆਂ। ਤੇ ਉਸ ਤੋਂ ਬਾਅਦ ਆ ਫਿਰ ਆਪਾਂ ਇਕੱਠੇ ਲਗਾਤਾਰ ਫਿਰ ਦੇ ਵੀਡੀਓ ਤੇ ਵੀਡੀਓ, ਦੇ ਵੀਡੀਓ ਤੇ ਵੀਡੀਓ, ਫਿਰ ਮੈਂ ਮੁੜਿਆ ਹੀ ਨਹੀਂ ਪਿਛਾਂ। ਕਾਫੀ ਵੀਡੀਓ ਚੱਲੀਆਂ, ਬਹੁਤ ਪਬਲਿਕ ਨੇ ਪਿਆਰ ਦਿੱਤਾ ਤੇ ਸੰਜੇ ਦੱਤ ਸੰਜੇ ਦੱਤ ਹੋ ਗਈ। ਕਿਆ ਬਾਤ ਸੀ।
ਮਤਲਬ ਜਦੋਂ ਤੁਹਾਡੀਆਂ ਜਿਹੜੀਆਂ ਵੀਡੀਓਜ਼ ਚੱਲੀਆਂ ਸੀਗੀਆਂ, ਜਦੋਂ ਵਿਊਜ਼ ਜਨਰੇਟ ਹੋਏ, ਉਦੋਂ ਤੁਹਾਡੀ ਮਤਲਬ ਜਿਹੜੀ ਚਿਹਰੇ ਦੀ ਖੁਸ਼ੀ ਕਿਸ ਤਰ੍ਹਾਂ ਦੀ?
ਬਹੁਤ ਜ਼ਿਆਦਾ ਖੁਸ਼ੀ ਮਿਲੀ ਵੀ ਯਾਰ ਸਾਨੂੰ ਵੀ ਲੋਕੀ ਪਸੰਦ ਕਰਦੇ, ਸਾ- ਅਸੀਂ ਵੀ ਐਕਟਰ ਬਣ ਸਕਦੇ ਹਾਂ, ਅਸੀਂ ਵੀ ਵਿਲਨ ਬਣ ਸਕਦੇ ਹਾਂ। ਫਿਰ ਮੈਂ ਕਦੀ ਅਹ, ਸੰਜੇ ਦੱਤ ਭਾਜੀ ਦੇ ਤਾਂ ਮੈਂ ਡਾਇਲੋਗ ਕਰਦਾ ਹੀ ਕਰਦਾ ਸੀਗਾ, ਫਿਰ ਮੈਂ ਆਪਣੇ ਖੁਦ ਦੇ ਵੀ ਕਰਦਾ ਹਾਂ। ਖੁਦ ਦਾ ਮੇਰਾ ਡਾਇਲੋਗ ਖੁਦ ਦੇ ਮੇਰੇ ਬਹੁਤ ਚੱਲੇ ਸੀਗਾ। ਉਹ ਚ ਮੇਰਾ ਇੱਕ ਡਾਇਲੋਗ ਬੜਾ ਚੱਲਿਆ ਸੀਗਾ, ਓਏ ਡੱਬ ਵਿੱਚ ਸਦਾ ਬੱਤੀ ਬੋਰ ਰਹਿੰਦਾ ਏ, ਲੀਡਰਾਂ ਦੇ ਨਾਲ ਹੈਗੀ ਯਾਰੀ ਜੱਟ ਦੀ, ਓਏ ਐਵੇਂ ਤਾਂ ਨਹੀਂ ਲੋਕੀ ਗੁਰਦਾਸਪੁਰੀ ਆਖਦੇ, ਪੂਰੇ ਪੰਜੀਆਂ ਪਿੰਡਾਂ 'ਚ ਸਰਦਾਰੀ ਆ ਜੱਟ ਦੀ। ਇਹ ਮੇਰਾ ਵੀਹ ਲੱਖ ਗਿਆ ਟਿਕਟੌਕ ਤੇ, ਵੀਹ ਲੱਖ ਲੋਕਾਂ ਨੇ ਦੇਖਿਆ। ਉਸ ਤੋਂ ਬਾਅਦ ਆ ਮੈਨੂੰ ਬੜੀ ਖੁਸ਼ੀ ਹੋਈ ਵੀ ਉਹਦੇ ਤੇ ਬਹੁਤ ਜ਼ਿਆਦਾ ਵੀਡੀਓਸ ਬਣੀ ਸੀ, ਨੌ ਸੌ ਵੀਡੀਓ ਬਣੀ ਸੀ। ਤੇ ਇੱਕ ਮੇਰਾ ਹੋਰ ਡਾਇਲੋਗ ਸੀਗਾ ਬੜਾ ਮਸ਼ਹੂਰ, ਉਹ ਵੀ ਹੋਇਆ ਸੀਗਾ, ਉਹਦੇ ਤੇ ਬਣੀ ਸੀਗੀ ਪੈਂਤੀ ਸੌ ਵੀਡੀਓ। ਉਹਦੇ ਚੋਂ ਪੈਂਤੀ ਸੌ ਚੋਂ ਪੰਜ ਸੌ ਵੀਡੀਓ ਜਿਹੜੀ ਪਾਕਿਸਤਾਨ ਨੇ ਬਣਾਈ ਸੀ ਉਧਰ ਦੇ ਕਲਾਕਾਰਾਂ। ਉਹ ਮੇਰਾ ਡਾਇਲੋਗ ਹੈਗਾ ਜੀ, ਓਏ ਧੀ ਭਾਵੇਂ ਸੱਜਣ ਦੀ ਹੋਵੇ ਤੇ ਭਾਵੇਂ ਦੁਸ਼ਮਣ ਦੀ, ਉਹਦਾ ਸਿਰ ਕੱਜਣਾ ਗੁਰਦਾਸਪੁਰੀਆਂ ਦਾ ਪਹਿਲਾ ਤੇ ਆਖਰੀ ਅਸੂਲ ਹੈ ਮਿੱਤਰਾ। ਮੇਰੀ ਆਪਣੀ ਆਵਾਜ਼ 'ਚ ਵਧੀਆ ਡਾਇਲੋਗ ਚੱਲਣ ਡਿਆ ਪਏ।
ਬਾਅਦ 'ਚ ਮੁੜ ਕੇ ਮੈਂ ਸ਼ਾਰਟ ਮੂਵੀਆਂ ਕਾਫੀ ਕੀਤੀਆਂ, ਨੀਟੂ ਸ਼ਟਰਾਂ ਵਾਲਾ ਆਪਣਾ ਵੀਰ ਤੇ ਆਪਣਾ ਰਵੀ ਦੁੱਲਾ ਜੀ, ਪੂਜਾ, ਕਾਫੀ ਸਾਡੀਆਂ ਪਤਾ ਨਹੀਂ ਕਿੰਨੀਆਂ ਕੁ ਮੂਵੀਆਂ, ਸ਼ਾਰਟ ਮੂਵੀਆਂ, ਵੱਡੀਆਂ ਨਹੀਂ, ਵੱਡੀਆਂ ਵੀ ਮੈਂ ਕੀਤੀਆਂ ਨੇ ਦੋ, ਉਹ ਵੀ ਆ ਰਹੀਆਂ। ਇੱਕ ਮੇਰੀ ਨਮੂਨੇ ਪਿਕਚਰ ਆ ਰਹੀ ਹੈ, ਉਹਦੇ ਵਿੱਚ ਮੇਰਾ ਵਿਲਨ ਦਾ ਮੇਨ ਕਰੈਕਟਰ ਹੈ, ਪੂਜਾ ਜੀ ਆ, ਸਾਰੇ ਹੀ ਆ। ਤੇ ਹੁਣ ਮੇਰੀ ਬੰਬੇ ਗੱਲ ਹੋਈ ਆ, ਆਪਣਾ ਬੰਬੇ ਵੀ ਜਾ ਰਹੇ ਹਾਂ ਅਸੀਂ ਦਸਵੇਂ ਮਹੀਨੇ, ਤੇ ਉਸਤਾਦ ਜੀ ਹੁਣਾਂ ਕੋਲ ਜਾਵਾਂਗੇ ਬੰਬੇ, ਉਹਨਾਂ ਨੂੰ ਮਿਲਣ ਜਾ ਰਹੇ ਹਾਂ। ਤੇ ਇੱਥੋਂ ਤੱਕ ਕਿ ਮੇਰੇ ਉਸਤਾਦ ਜੀ ਨੇ ਮੇਰੀ ਸਟੋਰੀ ਪਾਈ ਸੀਗੀ, ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸੰਜੇ ਦੱਤ ਭਾਜੀ ਦਾ ਕਿ ਇਸ ਨਿਮਾਣੇ ਜੇ ਆਪਣੇ ਇੱਕ ਫੈਨ ਨੂੰ ਉਹਨਾਂ ਨੇ ਦੇਖਿਆ ਤੇ ਉਹਨਾਂ ਮੇਰੀ ਸਟੋਰੀ ਪਾਈ।
ਤੇ ਜੇਕਰ ਮੈਮ ਤੁਹਾਡੇ ਨਾਲ ਗੱਲ ਕਰੀਏ ਤੇ ਤੁਹਾਨੂੰ ਵੀਡੀਓਜ਼ ਬਣਾਉਣ ਦੇ ਨਾਲ ਨਾਲ ਹੋਰ ਕਿਹੜੇ ਸ਼ੌਂਕ ਹੈਗੇ ਨੇ?
ਹੋਰ ਮੈਨੂੰ ਗਾਉਣ ਦਾ।
ਤੇ ਫਿਰ ਇੱਕ ਗਾਣਾ ਦਰਸ਼ਕਾਂ ਅੱਗੇ ਪੇਸ਼ ਕੀਤਾ ਜਾਵੇ।
ਸਿੰਗਿੰਗ। ਹਾਂ, ਤੁਸੀਂ ਗਾਣਾ ਪੰਜਾਬੀ ਚ ਸੁਣਾਓ ਘੈਂਟ ਜਿਹਾ, ਘੈਂਟ।
ਨਾ ਰੱਬ ਤੋਂ ਪਹਿਲਾਂ ਲੈਣ ਵਾਲੀਏ, ਸਾਡੀ ਬੁੱਕਲ ਦੇ ਵਿੱਚ ਬਹਿਣ ਵਾਲੀਏ।
ਕੀ ਬਾਤ ਹੈ,
ਨਾ ਰੱਬ ਤੋਂ ਪਹਿਲਾਂ ਲੈਣ ਵਾਲੀਏ, ਸਾਡੀ ਬੁੱਕਲ ਦੇ ਵਿੱਚ ਬਹਿਣ ਵਾਲੀਏ, ਸਾਨੂੰ ਆਪਣਾ ਆਪਣਾ ਕਹਿਣ ਵਾਲੀਏ, ਆਪਣਾ ਆਪਣਾ ਕਹਿਣ ਵਾਲੀਏ, ਕਰ ਪਿੱਠ ਤੇ ਵਾਰ ਗਈ। ਹਾਏ ਤੇਰੇ ਕਿੱਦਾਂ ਜ਼ੁਲਮ ਬਿਆਨ ਕਰਾਂ, ਤੂੰ ਸਾਨੂੰ ਜਿਉਂਦਿਆਂ ਮਾਰ ਗਈ, ਤੂੰ ਸਾਨੂੰ ਜਿਉਂਦਿਆਂ ਮਾਰ ਗਈ, ਹਾਏ ਜਿਉਂਦਿਆਂ ਮਾਰ ਗਈ।
ਹਾਏ ਤੂੰ ਸਾਨੂੰ,
ਤੇ ਵਾਕਈ ਕੀ ਬਾਤ ਹੈ, ਗਾਣਾ ਤੇ ਬਹੁਤ ਵਧੀਆ ਹੀ। ਜੇਕਰ ਆਪਾਂ ਗੱਲ ਕਰੀਏ ਸਾਈਡ ਬਾय ਸਾਈਡ ਤੇ ਇੱਕ ਗਾਣਾ ਜੇ ਤੁਸੀਂ ਦਰਸ਼ਕਾਂ ਅੱਗੇ ਇੱਕ ਹੋਰ ਪੇਸ਼ ਕਰਨਾ ਚਾਹੋ ਤੇ?
ਜ਼ਰੂਰ ਜੀ। ਦਿਲ ਤੇ ਨਾ ਲਾਈ ਓਏ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ। ਵੈਰੀ ਨੂੰ ਨਾ ਮਾਰਿਓ ਮੁਕੱਦਮੇ ਦੀ ਮਾਰ ਪਵੇ ਕਿਸੇ ਨੂੰ ਬਿਮਾਰੀ ਅੱਗੇ ਹਾਰ ਨਾ। ਔਖੇ ਵੇਲੇ ਛੱਡ ਜਾਂਦੇ ਸਾਖ ਤੇ ਸੰਬੰਧੀ ਕੰਮ ਆਉਂਦੇ ਉਦੋਂ ਪੱਗ ਵੱਟ ਯਾਰ ਨਾ। ਪਲਾਂ ਵਿੱਚ ਭੁੱਲ ਜਾਣ ਕੀਤੇ ਹੋਏ ਵਾਅਦੇ, ਪਲਾਂ ਵਿੱਚ ਭੁੱਲ ਜਾਣ ਕੀਤੇ ਹੋਏ ਵਾਅਦੇ, ਹੱਥ ਰੱਖ ਕੇ ਖਲੋਣ ਪੈਸੇ ਵਾਲੇ ਕੰਧੇ ਤੇ। ਦਿਲ ਤੇ ਨਾ ਲਾਈ ਓਏ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ।
ਕੀ ਬਾਤ ਹੈ ਜੀ, ਕੀ ਬਾਤ।
ਤੇ ਜੇਕਰ ਹੁਣ ਸਰ ਤੁਹਾਡੀ ਗੱਲ ਕਰੀਏ ਤੇ ਸਾਈਡ ਬਾय ਸਾਈਡ ਤੁਹਾਨੂੰ ਕੀ ਸ਼ੌਂਕ ਹੈਗਾ ਵੀਡੀਓਜ਼ ਦੇ ਨਾਲ ਤੁਸੀਂ ਕੋਈ ਕੰਮ ਵਗੈਰਾ ਕਰਦੇ ਹੋ ਤੇ?
ਕੰਮ ਕੁੰਮ ਤੇ ਕੋਈ ਲੱਭਦਾ ਨਹੀਂ ਜੇ, ਤੇ ਕੰਮ ਤੇ ਇਸ ਵੇਲੇ ਵੀਡੀਓ ਲੱਭਣ ਡਈ ਜੇ, ਸ਼ਾਮਾਂ ਨੂੰ ਵੀਡੀਓ ਦੋ ਚਾਰ ਖਾ ਲਈਦੀਆਂ ਨੇ। ਵੇਖੋ ਜੀ, ਕੰਮ ਧੰਦਾ ਤੇ ਕਰਨਾ ਹੀ ਪੈਣਾ, ਕਿਉਂਕਿ ਇਕੱਲੀਆਂ ਵੀਡੀਓ ਬਣਾਉਣ ਨਾਲ ਹੀ ਨਹੀਂ ਸਾਡਾ ਗੁਜ਼ਾਰਾ ਹੋਣਾ। ਜਿੰਨੇ ਵੀ ਮੇਰੇ ਵੀਰ ਵੀਡੀਓ ਬਣਾਉਂਦੇ ਨੇ, ਉਹ ਇਕੱਲੀਆਂ ਵੀਡੀਓ ਤੇ ਨਾ ਰਹੋ, ਕਿਉਂਕਿ ਨਾਲ ਨਾਲ ਆਪਣਾ ਕੋਈ ਸਾਈਡ ਬਿਜ਼ਨਸ ਵੀ ਕਰੋ, ਸਾਈਡ ਕੰਮ ਕਰੋ, ਜਿਹਦੇ ਨਾਲ ਰੋਟੀ ਰਾਤ ਨੂੰ ਪੱਕਣੀ ਆ, ਆਟਾ ਗੁੱਝਣਾ ਵਾ, ਘਰ ਹੋਏਗਾ ਤੇ ਖਾਵਾਂਗੇ, ਠੀਕ ਹੈ। ਵੀਡੀਓ ਵੀ ਬਣਾਓ, ਆਪਣਾ ਸ਼ੌਂਕ ਵੀ ਰੱਖੋ, ਸ਼ੌਂਕ ਨੂੰ ਅੱਗੇ ਲੈ ਕੇ ਜਾਓ ਤੇ ਮਿਹਨਤ ਵੀ ਕਰੋ, ਘਰ ਪੈਸੇ ਵੀ ਦਿਓ, ਰੋਟੀ ਰੱਜ ਕੇ ਖਾਓ।
ਤੇ ਜੇਕਰ ਮੈਮ ਗੱਲ ਕਰੀਏ ਇਹਨਾਂ ਦੇ ਸਰ ਦੇ ਨਾਲ ਵੀਡੀਓਜ਼ ਬਣਾ ਕੇ ਤੁਹਾਡੀ ਲਾਈਫ 'ਚ ਜਿਹੜਾ ਇੱਕਦਮ ਚੇਂਜ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਉਹਦੇ ਬਾਰੇ ਇਹੋ ਗੱਲ ਕਹਿਣਾ ਚਾਹੁੰਦੀ ਵੀ ਜਦੋਂ ਦੀ ਮਤਲਬ ਇਹ ਮੈਨੂੰ ਮਿਲੇ ਆ, ਉਦੋਂ ਦੀ ਮੇਰੀ ਲਾਈਫ ਬਹੁਤ ਹੀ ਵਧੀਆ ਹੋ ਗਈ ਆ। ਪਹਿਲਾਂ ਮੈਨੂੰ ਮਤਲਬ ਕੋਈ ਵੀ ਰਿਸ਼ਤੇਦਾਰ ਸਾਡਾ ਚੱਜ ਨਾਲ ਨਹੀਂ ਬੁਲਾਉਂਦਾ। ਜਦੋਂ ਦੇ ਇਹ ਮੈਨੂੰ ਮਿਲੇ ਆ, ਹੁਣ ਮੈਨੂੰ ਸਾਰੇ ਹੀ ਮਿਲਦੇ ਆ। ਬਹੁਤ ਵਧੀਆ।
ਮਤਲਬ ਜਦੋਂ ਚੰਗਾ ਟਾਈਮ ਆਉਂਦਾ, ਤੁਹਾਡੇ ਕਹਿਣ ਦਾ ਮਤਲਬ ਇਹ ਹੈਗਾ ਵਾ ਕਿ ਉਦੋਂ ਸਾਰੇ ਨਾਲ ਹੁੰਦੇ ਆ, ਜਦੋਂ ਮਾੜਾ ਟਾਈਮ ਹੁੰਦਾ
ਹਾਂਜੀ, ਉਦੋਂ
ਬਿਲਕੁਲ ਜੀ।
ਉਦੋਂ ਨਹੀਂ।
ਕੋਈ ਨਹੀਂ ਹੁੰਦਾ।
ਹਾਂਜੀ, ਤੇ
ਦੇਖੋ ਜੀ, ਮਾੜੇ ਸਮੇਂ ਵਿੱਚ ਵੇਖੋ ਜੀ, ਅੱਜ ਇਹੀ ਚ- ਸਮਾਂ ਚੱਲ ਰਿਹਾ ਵਾ, ਕੋਈ ਫੋਨ ਨਹੀਂ ਚੁੱਕਦਾ। ਜਦੋਂ ਇਨਸਾਨ ਤੇ ਮਾੜਾ ਸਮਾਂ ਚੱਲਦਾ, ਜਿਹਨੂੰ ਫੋਨ ਲਾਓਗੇ ਬੀਜੀ ਬੀਜੀ ਬੀਜੀ, ਤੁਸੀਂ ਮਾੜਾ ਜਿਹਾ ਕੰਮ ਕਹਿ ਦੋਗੇ, ਅਗਲੀ ਵਾਰੀ ਬੀਜੀ ਫੋਨ ਆਉਣ ਲੱਗ ਪੈਣਾ ਵਾ। ਜਦੋਂ ਕਿਸੇ ਵੀ ਇਨਸਾਨ ਤੇ, ਇਹ ਨਹੀਂ ਵੀ ਮੇਰੇ ਤੇ, ਹਰ- ਹਰੇਕ ਤੇ ਜਦੋਂ ਚੰਗਾ ਸਮਾਂ ਆਉਂਦਾ, ਮਾੜੇ ਸਮੇਂ 'ਚ ਉਹਦਾ ਕੋਈ ਸਾਥ ਨਹੀਂ। ਜਦੋਂ ਚੰਗਾ ਸਮਾਂ ਆਉਂਦਾ ਨਾ, ਦੋ ਚਾਰ ਰੁਪਈਏ ਆਉਣ ਲੱਗ ਪੈਂਦੇ ਆ, ਤੇ ਸਾਰੇ ਰਿਸ਼ਤੇਦਾਰ, ਯਾਰ, ਦੋਸਤ, ਮਿੱਤਰ ਸਾਰੇ ਉਹਨੂੰ ਬਾਰ-ਬਾਰ ਫੋਨ ਕਰਨਗੇ, ਹੈਲੋ, ਕੀ ਹਾਲ ਆ ਸਾਹਿਬ ਜੀ, ਭਾਜੀ ਕੀ ਹਾਲ ਆ।
ਉਦੋਂ ਸਾਰੇ ਹੀ ਉਹਦੇ ਹੁੰਦੇ ਆ।
ਤੇ ਜਿਵੇਂ ਸਰ ਤੁਸੀਂ ਦੱਸਿਆ ਸੀ- ਦੱਸਿਆ ਸੀ ਕਿ ਮੈਂ ਸੰਜੇ ਦੱਤ ਦਾ ਬਹੁਤ ਵੱਡਾ ਫੈਨ ਆ, ਤੇ ਲਾਸਟ ਤੇ ਇੱਕ ਡਾਇਲੋਗ ਦਰਸ਼ਕਾਂ ਅੱਗੇ ਪੇਸ਼ ਕਰਨਾ ਚਾਹੋ ਤੇ?
ਠੀਕ ਹੈ, ਉਸਤਾਦ ਜੀ ਦੇ ਤਾਂ ਬਹੁਤ ਡਾਇਲੋਗ, ਬਹੁਤ ਸਾਰੀਆਂ ਪਿਕਚਰਾਂ ਉਹਨਾਂ ਦੀਆਂ ਹਿੱਟ ਹਿੱਟ ਤੋਂ ਹਿੱਟ ਨੇ। ਉਹਨਾਂ ਦਾ ਇੱਕ ਡਾਇਲੋਗ ਸੀਗਾ, धंधा शुरू करने से पहले जहां जहां भी तेरी पहुंच है ना, उन सबसे मेरी रिपोर्ट मंगवा लेना। अगर किसी एक ने भी धंधा शुरू करने की सलाह दी ना तुझे, तो वर्दी की कसम, तेरे धंधे का रिबन काटने मैं खुद आऊंगा। ਬਹੁਤ ਸਾਰੇ ਡਾਇਲੋਗ ਮੇਰੇ ਉਸਤਾਦ ਜੀ ਦੇ। ਉਸਤਾਦ ਜੀ ਉਸਤਾਦ ਜੀ ਆ, ਉਹਨਾਂ ਨੂੰ ਮੱਥਾ ਟੇਕਦੇ ਆਪਣੇ ਉਸਤਾਦ ਜੀ ਸੰਜੇ ਦੱਤ ਸਰ ਨੂੰ। ਸਤਿ ਸ੍ਰੀ ਅਕਾਲ।
ਤੇ ਜੁੜੇ ਰਹੋ ਤੁਸੀਂ awaam media ਦੇ ਨਾਲ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।